ਕੀ ਸਾਰੀ ਅੱਜ ਮਾਮਲਾ ਹੈ?
ਜੀ, ਇੱਥੇ ਚੰਦਭਾਨ ਪਿੰਡ 'ਚ ਅ, ਜੈਤੋ ਇਲਾਕੇ 'ਚ ਇੱਕ ਜਿਹੜਾ ਸਿਟਿੰਗ ਸਰਪੰਚ ਹੈ ਕੁਲਦੀਪ, ਉਹਨੇ ਅੱਜ ਸਵੇਰੇ ਚਾਲੀ ਪੰਜਾਹ ਬੰਦੇ ਲੈ ਕੇ ਆਪੋਜ਼ਿਟ ਜਿਹੜੀ ਧਿਰ ਹੈ ਉੱਥੇ ਉਹਦੇ ਘਰੇ ਹੀ ਪਹੁੰਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ। ਔਰ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਬ- ਬਚਾਵ ਜਦੋਂ ਕੀਤਾ, ਉਸ ਤੋਂ ਬਾਅਦ ਇਹ ਕੁਲਦੀਪ ਧਿਰ, ਜਿਹੜਾ ਪਹਿਲਾਂ ਹੀ ਇੱਕ ਡਿਫਾਲਟਰ ਬੰਦਾ ਹੈ, ਉਹ ਇੱਥੇ ਆ ਕੇ ਪੰਜਾਹ ਬੰਦਿਆਂ ਨਾਲ ਪਿੰਡ ਦੀ ਜਿਹੜਾ ਚੌਂਕ ਹੈ ਉੱਥੇ ਬਹਿ ਗਿਆ। ਪੁਲਿਸ ਨੇ ਇਹਦੇ ਨਾਲ ਇੰਗੇਜ ਵੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਵਾਰਨ ਵੀ ਕੀਤਾ ਕਿ ਅ, ਤੁ- ਅਸੀਂ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਾਂਗੇ, ਬਟ ਉਹਨਾਂ ਨੇ ਪੁਲਿਸ ਦੀ ਕੋਈ ਗੱਲ ਨਹੀਂ ਸੁਣੀ and they attacked the police. ਔਰ ਉਹਨਾਂ ਨੇ ਪੁਲਿਸ ਪਾਰਟੀ ਜਿਹੜੀ ਉੱਥੇ ਸੀ ਲਾਅ ਐਂਡ ਆਰਡਰ ਡਿਊਟੀ ਤੇ, ਉਹ 'ਤੇ ਇੱਟ ਵੱਟਿਆਂ ਨਾਲ ਉਹਨਾਂ ਨੇ ਵਾਰ ਕੀਤਾ। ਔਰ ਫਿਰ ਉਹਦੇ ਰਿਸਪੌਂਸ 'ਚ ਅਸੀਂ ਸਾਰੇ ਜੀਓਜ਼, ਐਸਐਚਓਜ਼ ਇੱਥੇ ਆਏ ਨੇ ਔਰ ਜਿਹੜਾ ਜਿਹੜਾ ਬੰਦਾ ਪੁਲਿਸ ਤੇ ਅਟੈਕ ਕਰਦਾ ਹੈ ਜਾਂ ਪੁਲਿਸ ਦੀ ਜਿਹੜੀ ਕਾਨੂੰਨਨ ਡਿਊਟੀ ਹੈ ਉਹਦੇ 'ਚ ਵਿਘਨ ਪਾਉਂਦਾ ਹੈ, ਅਸੀਂ ਉਹਨੂੰ ਕਿਸੇ ਨੂੰ ਵੀ ਸਪੇਅਰ ਨਹੀਂ ਕਰਾਂਗੇ, ਕਿਉਂਕਿ ਸਾਡੇ ਵਾਸਤੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਔਰ ਪਬਲਿਕ ਆਰਡਰ ਮੇਨਟੇਨ ਰੱਖਣਾ ਇੱਕ ਟੌਪ ਮੋਸਟ ਪ੍ਰਾਇਓਰਟੀ ਹੈ। We will identify each and every person who was involved in this attack or trying to attack the police party and we'll round him up and book them under stringent sections.
police ਨੂੰ ਕਿਆਸ ਸੀ ਕਿ ਐਡਾ ਵੱਡਾ ਘਟਨਾ ਹੋ ਸਕਦੀ ਹੈ? ਪੁਲਿਸ ਨੂੰ ਕੋਈ ਪਹਿਲਾਂ ਕਿਆਸ ਸੀ ਇਹ ਗੱਲ ਦੀ?
जी, देखिए, ये एक इनकी तरफ से एक पथराव ਹੋਇਆ ਹੈ ਔਰ ਪੁਲਿਸ ਨੇ ਰਿਟੈਲੀਏਟ ਕੀਤਾ ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀ। ਤੁਸੀਂ ਸਾਰੇ ਹੀ ਉੱਥੇ ਸੀ and all the senior officers, we reached the spot immediately, including me, and we have rounded up most of them ਔਰ ਜਿੰਨੇ ਰਹਿ ਗਏ ਨੇ ਦੋ ਚਾਰ, ਅਸੀਂ ਉਹਨਾਂ ਨੂੰ ਵੀ ਫੜ ਲਾਂਗੇ ਜੀ।
ਕਿੰਨੇ ਕੁ ਮੁਲਾਜ਼ਮ ਇੰਜਰਡ ਹੋਏ ਆ ਜੀ?
ਕੁੱਲ ਕਿਤਨੇ ਪੁਲਿਸ ਕਰਮੀ ਜ਼ਖਮੀ ਹੋਏ ਮੈਡਮ?
ਜੀ
ਮੇਲ ਫੀਮੇਲ ਕੋਈ ਕਿੰਨੇ ਇੰਜਰਡ ਹੋਏ ਆ?
ਪੁਲਿਸ ਕਰਮੀ ਵੀ ਜ਼ਖਮੀ ਹੋਏ ਕਈ ਜੀ।
ਜੀ ਪੁਲਿਸ ਨੂੰ ਜਿਹੜੀ ਇੰਜਰੀਜ਼ ਹੈਗੀਆਂ, ਉਹਨਾਂ ਦਾ ਅਸੀਂ ਐਮਐਲਆਰ ਕਰਾਵਾਂਗੇ ਔਰ ਉਹਨਾਂ ਦੇ ਸਟੇਟਮੈਂਟ ਦੇ ਬੇਸਿਸ ਤੇ ਅਸੀਂ ਪ੍ਰੋਪਰ ਕਾਰਵਾਈ
ਕਿੰਨੇ ਕੁ
ਪਤਾ ਲੱਗਿਆ ਕਿੰਨੇ ਕਿੰਨੇ
ਕਰਾਂਗੇ।
ਮੁਲਾਜ਼ਮ ਕਿੰਨੇ ਕੁ ਮੁਲਾਜ਼ਮ ਹੈ?
ਜਣਿਆਂ ਦੇ ਸੱਟ ਹੈ ਜੀ ਹਾਲੇ ਤੱਕ ਪਤਾ ਲੱਗਿਆ ਕੁਝ?
ਅ, ਜੀ, ਅਸੀਂ ਉਹਨਾਂ ਨੂੰ ਐਡਮਿਟ ਕਰਾਇਆ ਹੈ, ਮਾਈਨਰ ਇੰਜਰੀਜ਼ ਹੈ ਜਾਂ ਜੋ ਵੀ ਡਾਕਟਰ ਕਹਿਣਗੇ ਉਹਦੇ ਹਿਸਾਬ ਨਾਲ, but yes, we have been able to timely prevent any major incident ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀਗਾ ਔਰ ਬਹੁਤ ਹੀ ਇੱਕ ਡਿਸਾਈਸਿਵ action C. We want to send a message ਕਿ ਪਬਲਿਕ ਆਰਡਰ ਨੂੰ ਅਸੀਂ ਖਰਾਬ ਨਹੀਂ ਹੋਣ ਦੇਵਾਂਗੇ।
ਘਟਨਾ ਅੰਜਾਮ ਵਾਲਿਆਂ ਨੂੰ ਕਿੰਨੇ ਕੁ ਨੂੰ ਕਾਬੂ ਕੀਤਾ ਹੁਣ ਤੱਕ ਜੀ?
ਅ, ਜੀ, that is yet to be verified, but ਜਿੰਨੇ ਵੀ ਬੰਦੇ ਉੱਥੇ ਸੀ ਉਹਦੇ ਵਿੱਚੋਂ ਮੈਕਸਿਮਮ ਆਲਰੇਡੀ ਫੜੇ ਗਏ ਨੇ। ਉਹਨਾਂ ਨੂੰ ਕੱਲੇ ਕੱਲੇ ਨੂੰ ਅਸੀਂ ਬੁੱਕ ਕਰਾਂਗੇ। ਜਿਹੜੇ ਬਾਕੀ ਰਹਿ ਗਏ ਨੇ, ਉਹਨੂੰ ਵੀਡੀਓ ਸੇ ਆਈਡੈਂਟੀਫਾਈ ਕਰਕੇ ਉਹਨੂੰ ਵੀ ਰਾਉਂਡ ਅਪ ਕਰਕੇ ਬੁੱਕ ਕਰਾਂਗੇ।
ਹੁਣ ਸਥਿਤੀ ਸਹੀ ਹੈ ਜੀ? ਹੁਣ ਸਹੀ ਹੈ ਸਰ?
ਬਿਲਕੁਲ ਠੀਕ ਹੈ ਜੀ, it's completely peaceful.
Thank you ma'am. ਤਾਂ ਬੜਾ ਬੜਾ ਖਤਰਨਾਕ ਮਾਹੌਲ, ਭਿਆਨਕ ਮਾਹੌਲ ਆ ਇੱਥੇ। ਐਡਾ ਖਤਰਨਾਕ ਮਾਹੌਲ ਅੱਜ ਤੱਕ ਅਸੀਂ ਵੀ ਕਦੇ ਇਸ ਤਰੀਕੇ ਨਾਲ ਨਹੀਂ ਦੇਖਿਆ। ਅਸੀਂ ਵੀ ਹਾਲੇ ਅਸੀਂ ਵੀ ਹਾਲੇ ਤੱਕ ਜਿਹੜੀਆਂ ਇਸ ਤਰੀਕੇ ਦੇ ਨਾਲ ਇਸ ਤਰੀਕੇ ਦੇ ਨਾਲ ਤਾਂ ਕਦੇ ਸ਼ੰਭੂ ਬਾਰਡਰ ਤੇ, ਕਦੇ ਖਨੌਰੀ ਬਾਰਡਰ ਤੇ ਮਾਹੌਲ ਨਹੀਂ ਬਣਿਆ ਜਿਹੜਾ ਪਿੰਡ ਚੰਦਭਾਨ ਦੇ ਵਿੱਚ ਮਾਹੌਲ ਬਣ ਚੁੱਕਿਆ। ਇੰਨਾ ਹਿੰਸਕ ਮਾਹੌਲ, ਇੰਨਾ ਤਣਾਅਪੂਰਨ ਮਾਹੌਲ।
ਤਾਂ ਚੌਥੀ ਪੰਜਵੀਂ ਵਾਰ ਜਿਹੜੀ ਫੋਰਸ ਹੈ ਉਹ ਬੈਕ ਮੋੜੀ ਜਾ ਰਹੀ ਹੈ। ਚੌਥੀ ਪੰਜਵੀਂ ਵਾਰ ਫੋਰਸ ਅੱਗੇ ਵੱਧਦੀ ਆ, ਉਦੋਂ ਫੇਰ ਹਮਲਾਵਰ ਜਿਹੜੇ ਆ ਉਹ ਹੈਵੀ ਹੋ ਜਾਂਦੇ ਆ, ਤਾਂ ਪੁਲਿਸ ਫੇਰ ਪਿੱਛੇ ਮੁੜਦੀ ਹੈ। ਮਸਲਾ ਕੋਈ ਵੱਡਾ ਨਹੀਂ, ਮਸਲਾ ਇੱਕ ਪਾਣੀ ਪੈਣ ਦਾ ਸੀ, ਇੱਕ ਨਾਲੀ ਦੇ ਪਾਣੀ ਪੈਣ ਦਾ ਸੀ। ਪਰ ਇਸ ਵਕਤ ਗੋਰੇ ਪਿੱਛੇ ਆ ਜਾਓ। ਤਾਂ ਇਸ ਵਕਤ ਮਸਲਾ ਜਿਹੜਾ ਗੰਭੀਰ ਜ਼ਰੂਰ ਬਣ ਗਿਆ, ਗੰਭੀਰ ਜ਼ਰੂਰ ਬਣ ਗਿਆ। ਬਹੁਤ ਭਿਆਨਕ ਮਾਹੌਲ ਬਣਿਆ ਹੋਇਆ। ਅਜਿਹਾ ਮਾਹੌਲ ਬਹੁਤ ਘੱਟ ਦੇਖਣ ਨੂੰ ਮਿਲਦਾ ਹੁੰਦਾ ਜਿੱਥੇ ਹਮਲਾਵਰ ਪੁਲਿਸ ਤੇ ਹੈਵੀ ਹੋਣ। ਤਾਂ ਇਸ ਕਰਕੇ ਜਿਹੜਾ ਮਾਹੌਲ ਬਣਿਆ ਹੋਇਆ ਬੜਾ ਭਿਆਨਕ ਹੈ। ਕਈ ਤਾਂ ਤਸਵੀਰਾਂ ਬੜੀਆਂ ਭਿਆਨਕ ਨੇ। ਇੱਕ ਵਾਰ ਫਿਰ ਹੁਣ ਪੁਲਿਸ ਹੁਣ ਪੁਲਿਸ ਅੱਗੇ ਵੱਧ ਗਈ ਹੈ, ਹੁਣ ਪੁਲਿਸ ਇੱਕ ਵਾਰ ਅੱਗੇ ਵੱਧ ਗਈ ਹੈ, ਫਿਰ ਡਲੇ ਚੱਲਣੇ ਸ਼ੁਰੂ ਹੋ ਗਏ। ਇੱਕ ਵਾਰ ਪੁਲਿਸ ਅੱਗੇ ਵੱਧ ਗਈ ਸੀ, ਇੱਕ ਵਾਰ ਫੋਰਸ ਅੱਗੇ ਵੱਧ ਗਈ ਸੀ, ਫਿਰ ਫਿਰ ਡਲਣੇ ਸ਼ੁਰੂ ਹੋ ਡਲੇ ਚੱਲਣੇ ਸ਼ੁਰੂ ਹੋ ਗਏ ਨੇ। ਪਿੱਛੇ ਵੀ ਫੋਰਸ ਹੈ, ਅੱਗੇ ਵੀ ਪਿੱਛੇ ਵੀ ਫੋਰਸ ਆ ਰਹੀ ਹੈ। ਹੁਣ ਹੁਣ ਫੋਰਸ ਹੈਵੀ ਹੋ ਰਹੀ ਹੈ, ਅੱਗੇ ਵੀ ਆ ਰਹੀ ਹੈ। ਤਾਂ ਇੱਕ ਵਾਰ ਜਿਹੜੇ ਆ ਉਹ ਭਜਾ ਲਏ ਆ। ਹੁਣ ਕਾਫੀ ਹੱਦ ਤੱਕ ਪੁਲਿਸ ਅੱਗੇ ਵਧੀ ਹੈ, ਪੁਲਿਸ ਅੱਗੇ ਵਧੀ ਹੈ ਕਾਫੀ ਹੱਦ ਤੱਕ, ਕਾਫੀ ਹੱਦ ਤੱਕ ਪੁਲਿਸ ਜਿਹੜੀ ਹੈ। ਤਸਵੀਰਾਂ ਦੇਖ ਰਹੇ ਹੋ ਕਿ ਹੁਣ ਜਿਹੜੀ ਫੋਰਸ ਹੈ, ਫੋਰਸ ਅੱਗੇ ਵੱਲ ਨੂੰ ਹੁਣ ਦਬਾਅ ਬਣਾਉਂਦੀ ਨਜ਼ਰ ਆ ਰਹੀ ਹੈ। ਪਹਿਲਾਂ ਫੋਰਸ ਦਬ ਗਈ ਸੀ, ਪਰ ਹੁਣ ਲਗਾਤਾਰ ਦਬਾਅ ਬਣਾਉਂਦੀ ਅੱਗੇ ਵੱਧਦੀ ਆ ਰਹੀ ਹੈ, ਅੱਗੇ ਵੱਧਦੀ ਜਾ ਰਹੀ ਹੈ। ਇੱਕ ਹੋਰ ਫੋਰਸ ਵੀ ਮੰਗਾਈ ਗਈ ਹੈ, ਪੁਲਿਸ ਹੋਰ ਵੀ ਮੰਗਾਈ ਗਈ ਆ। ਤਾਂ ਤਸਵੀਰਾਂ ਮੈਂ ਕੈਮਰਾਮੈਨ ਕੋਲ ਇੱਕ ਵਾਰ ਡਲਿਆਂ ਦੀਆਂ ਦਿਖਾ ਦਿਓ, ਆਹ ਡਲਿਆਂ ਦੀਆਂ ਦਿਖਾ ਦਿਓ ਇੱਕ ਵਾਰ ਤਸਵੀਰਾਂ ਕਿ ਇਸ ਤਰੀਕੇ ਦੇ ਨਾਲ ਇੰਨੀ ਵੱਡੀ ਪੱਧਰ ਦੇ ਉੱਤੇ ਡਲੇ ਇੱਥੇ ਚੱਲੇ ਆ, ਇੰਨੀ ਵੱਡੇ ਪੱਧਰ ਦੇ ਉੱਤੇ ਇੱਥੇ ਇਸ ਤਰੀਕੇ ਦਾ ਹਾਲਾਤ ਬਣੇ ਆ, ਇੰਨੀ ਵੱਡੀ ਪੱਧਰ ਦੇ ਉੱਤੇ ਇੱਥੇ ਇਹ ਸਭ ਕੁਝ ਵਾਪਰਿਆ। ਹੁਣ ਜਿਹੜੀ ਹੈ ਪੁਲਿਸ ਇੱਕ ਵਾਰ ਤਾਂ ਅੱਗੇ ਵੱਧ ਗਈ ਸੀ, ਪਰ ਫਿਰ ਡਲੇ ਚੱਲਣੇ ਸ਼ੁਰੂ ਹੋ ਗਏ ਆ, ਫਿਰ ਡਲੇ ਚੱਲਣੇ ਸ਼ੁਰੂ ਹੋ ਗਏ ਆ। ਤਾਂ ਫਿਰ ਇੱਕ ਵਾਰ ਤਾਂ ਬੜੀਆਂ ਖਤਰਨਾਕ ਤਸਵੀਰਾਂ, ਬੜਾ ਖਤਰਨਾਕ ਮੰਜ਼ਰ ਜਿਹੜਾ ਪਿੰਡ chandbhan, ਪਿੰਡ chandbhan ਦੇ ਵਿੱਚ ਬਣਿਆ ਹੋਇਆ। ਪਿੰਡ chandbhan ਦੇ ਵਿੱਚ ਜਿਹੜਾ ਬੜਾ ਭਿਆਨਕ ਮੰਜ਼ਰ ਬਣਿਆ ਹੋਇਆ, ਬੜਾ ਭਿਆਨਕ ਮੰਜ਼ਰ।
ਥੋੜਾ ਇਹ ਇਹ ਕੰਮ ਚੱਲਣਾ ਹੁਣ, ਇਹ ਡੋਡਾਂ ਵਾਲਾ ਕੰਮ ਚੱਲਣਾ। ਨਹੀਂ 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 ਮੈਂ ਉਧਰੋਂ ਮੰਗਾਈ ਆ, ਉਧਰੋਂ ਮੰਗਾਈ ਫੋਰਸ। ਉਹ ਆ ਗਈ ਫੋਰਸ।
ਤਾਂ ਤਸਵੀਰਾਂ ਤਾਂ ਤਸਵੀਰਾਂ ਫਿਰ ਮੈਂ ਕੈਮਰਾਮੈਨ ਕੋ ਪਿੱਛੇ ਇੱਕ ਵਾਰ ਪਿੱਛੇ ਆ ਕੇ ਤਸਵੀਰਾਂ ਤਸਵੀਰਾਂ ਦਿਖਾਈਆਂ ਜਾਣ। ਬੜੀਆਂ ਭਿਆਨਕ ਫਿਰ ਵਾਧੇ ਨਜ਼ਰ ਆ ਰਹੇ ਆ, ਫਿਰ ਵਾਧੇ ਨਜ਼ਰ ਆ ਰਹੇ ਆ, ਅੱਗੇ ਨੂੰ ਵਾਧੇ ਨਜ਼ਰ ਆ ਰਹੇ ਸੀ, ਫਿਰ ਰੋਕਿਆ ਗਿਆ। ਤਾਂ ਹੁਣ ਤਾਂ ਤਸਵੀਰਾਂ ਆਵੇ ਤਾਂ ਬੜੀਆਂ ਭਿਆਨਕ ਤਸਵੀਰਾਂ, ਬੜਾ ਭਿਆਨਕ ਮੰਜ਼ਰ। ਹਾਲੇ ਵੀ ਜਿਹੜਾ ਹਟ ਨਹੀਂ ਰਹੇ, ਹਾਲੇ ਵੀ ਲਗਾਤਾਰ ਡਲੇ ਚਲਾਏ ਜਾ ਰਹੇ ਆ, ਹਾਲੇ ਵੀ ਲਗਾਤਾਰ ਜਿਹੜੇ ਆ ਉਹ ਡਲੇ ਚਲਾਏ ਜਾ ਰਹੇ ਆ। ਇਸ ਤਰੀਕੇ ਦਾ ਮਾਹੌਲ ਬਹੁਤ ਘੱਟ ਦੇਖਣ ਨੂੰ ਮਿਲਦਾ। ਵੱਡੇ ਵੱਡੇ ਧਰਨਿਆਂ ਦੇ ਉੱਤੇ ਵੀ ਜਦੋਂ ਕੋਈ ਅਜਿਹੀ ਪੁਲਿਸ ਅਟੈਕ ਕਰਦੀ ਹੈ ਤਾਂ ਜਾਂ ਗ੍ਰਿਫਤਾਰੀਆਂ ਦਿੱਤੀਆਂ ਜਾਂਦੀਆਂ ਜਾਂ ਭਿੜਿਆ ਜਾਂਦਾ, ਪਰ ਆਹ ਹਾਲਾਤ ਕਿਤੇ ਵੀ ਨਹੀਂ ਬਣਦੇ। ਪਰ ਇਸ ਪਿੰਡ ਦੇ ਵਿੱਚ ਬੜਾ ਖਤਰਨਾਕ ਮਾਹੌਲ ਬਣ ਚੁੱਕਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਹੁਣ ਪੁਲਿਸ ਜਿਹੜੀ ਹੈ ਅੱਗੇ ਵੱਲ ਨੂੰ ਵੱਧਦੀ, ਅੱਗੇ ਵੱਲ ਨੂੰ ਵਧੀ ਹੈ। ਹੁਣ ਪੁਲਿਸ ਅੱਗੇ ਵੱਲ ਨੂੰ ਵਧੀ ਹੈ, ਕਿਉਂਕਿ ਇਹ ਵੀ ਪਤਾ ਲੱਗਿਆ ਕਿ ਪਿੱਛੋਂ ਵੀ ਫੋਰਸ ਜਿਹੜੀ ਆ ਉਹ ਆ ਚੁੱਕੀ ਹੈ। ਦੋਨੇ ਪਾਸੇ ਜਿਹੜੀ ਫੋਰਸ ਹੈ, ਫੋਰਸ ਆ ਚੁੱਕੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਪਿੱਛੋਂ ਵੀ ਫੋਰਸ ਆ ਗਈ ਹੈ, ਪਿੱਛੋਂ ਵੀ ਫੋਰਸ ਆ ਗਈ ਹੈ। ਦੋਨਾਂ ਪਾਸਿਆਂ ਤੋਂ ਜਿਹੜਾ ਘਿਰਾ ਪੈਣਾ, ਕਿਉਂਕਿ ਲਗਾਤਾਰ ਤਾਂ ਤਸਵੀਰਾਂ ਤਸਵੀਰਾਂ ਹੁਣ ਅੱਗੇ ਅੱਗੇ ਹੁਣ ਪੁਲਿਸ ਹੈਵੀ ਹੋਈ, ਕਿਉਂਕਿ ਪੁਲਿਸ ਫੋਰਸ ਪਹਿਲਾਂ ਬਹੁਤ ਘੱਟ ਸੀ, ਤਾਂ ਹੁਣ ਜਿਹੜੀ ਆ ਉਹ ਅੱਗੇ ਪੁਲਿਸ ਵਧੀ ਹੈ, ਕਿਉਂਕਿ ਪਿੱਛੋਂ ਵੀ ਪੁਲਿਸ ਆਈ ਹੈ, ਪਿੱਛੋਂ ਵੀ ਪੁਲਿਸ ਆਈ ਹੈ। ਤਾਂ ਹੁਣ ਘਰਾਂ ਦੇ ਵਿੱਚ ਜਿਹੜਾ ਉਹ ਵੜ ਗਏ ਨੇ, ਭੱਜ ਕੇ ਘਰਾਂ 'ਚ ਵੜ ਗਏ ਨੇ। ਪਹਿਲਾਂ ਲਗਾਤਾਰ ਪੁਲਿਸ ਤੇ ਹੈਵੀ ਹੁੰਦੇ ਨਜ਼ਰ ਆ ਰਹੇ ਸੀ, ਹੁਣ ਜਦੋਂ ਪਿੱਛੋਂ ਪੁਲਿਸ ਆਈ ਤਾਂ ਹੁਣ ਜਿਹੜੇ ਆ ਘਰਾਂ 'ਚ ਵੜੇ ਆ। ਬੜਾ ਖਤਰਨਾਕ ਮਾਹੌਲ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਲਗਾਤਾਰ ਹੈਵੀ ਹੁੰਦੇ ਨਜ਼ਰ ਆਏ, ਹੁਣ ਜਦੋਂ ਫੋਰਸ ਪਿੱਛੋਂ ਆਈ ਤਾਂ ਹੁਣ ਜਿਹੜਾ ਪੁਲਿਸ ਨੇ ਦਬਾ ਲਿਆ, ਤਾਂ ਘਰਾਂ 'ਚ ਵੜੇ ਸੀ।
ਗਲੀ ਨਾਲ ਲੰਘ ਹੁਣ, ਗਲੀ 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 ਲੰਘ ਗਲੀ।
ਇਹ ਨਾ ਬਣਾ ਯਾਰ, ਇਹ ਨਾ ਬਣਾ। SSP ਫਰੀਦਕੋਟ ਵੀ ਹੁਣ ਇੱਥੇ ਪਹੁੰਚੇ ਆ। ਮਾਹੌਲ ਬੜਾ ਖਤਰਨਾਕ ਬਣ ਗਿਆ ਸੀ। ਤਾਂ ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜੀਆਂ chandbhan ਦੀਆਂ। ਬਹੁਤ ਚਿਰ ਫੋਰਸ ਉਡੀਕੀ, ਡੇਢ ਤੋਂ ਦੋ ਘੰਟਾ ਲਗਾਤਾਰ ਜਿਹੜਾ ਇੱਥੇ ਮੁਕਾਬਲਾ ਜਿਹੜਾ ਉਹ ਚੱਲਿਆ। ਤਾਂ
ਓਏ ਆਓ ਯਾਰ ਸਰ।
SSP ਫਰੀਦਕੋਟ ਪਹੁੰਚੇ ਨੇ। ਬੜਾ ਡੇਢ ਤੋਂ ਦੋ ਘੰਟੇ ਇੱਥੇ ਮੁਕਾਬਲਾ ਚੱਲਿਆ, ਪੁਲਿਸ ਤੇ ਇੱਥੋਂ ਦੇ ਲੋਕਾਂ ਦਾ ਜਿਹੜਾ ਮੁਕਾਬਲਾ ਚੱਲਿਆ। ਬੜਾ ਲੰਮਾ ਚਿਰ ਫੋਰਸ ਉਡੀਕਦੇ ਰਹੇ, ਫੋਰਸ ਦੇ ਲੇਟ ਆਉਣ ਕਰਕੇ ਵੀ ਬੜਾ ਚਿਰ ਜਿਹੜੇ ਆ ਉੱਤੇ ਚੜ੍ਹਦੇ ਰਹੇ ਲਗਾਤਾਰ ਹਮਲਾਵਰ ਫੋਰਸ ਦੇ ਉੱਤੇ। ਲਗਾਤਾਰ ਇੱਥੇ ਗੱਡੀਆਂ ਭੰਨੀਆਂ ਗਈਆਂ, ਲਗਾਤਾਰ ਇੱਥੇ ਜਿਹੜਾ ਇਹ ਕੁਝ ਵਾਪਰਿਆ। ਤਾਂ ਤਸਵੀਰਾਂ chandbhan ਦੀਆਂ। chandbhan ਕਈ ਨਾਵਾਂ ਨਾਂ ਕਰਕੇ ਮਸ਼ਹੂਰ ਹੈ, ਪਰ ਅੱਜ ਇੱਥੇ ਜਿਹੜਾ ਮਸ਼ਹੂਰ ਹੋਇਆ ਉਹ ਇੱਥੇ ਪੁਲਿਸ ਨਾਲ ਇੱਥੇ ਜਿਹੜੇ ਧਰਨਾਕਾਰੀ ਸੀ ਉਹਨਾਂ ਦੀ ਭਿੜਤ ਕਰਕੇ ਮਸ਼ਹੂਰ ਹੋਇਆ। ਤਾਂ ਹੁਣ ਇਹ ਇੱਥੇ ਇੱਕ ਸਵਾਲ ਇਹ ਵੀ ਉੱਠ ਰਿਹਾ ਕਿ ਪਹਿਲਾਂ ਸੇਵੇ ਵਾਲਾ ਦੇ ਵਿੱਚ ਰਾਜਨੀਤੀ ਨੇ, ਅਕਾਲੀਆਂ ਦੀ ਰਾਜਨੀਤੀ ਨੇ ਅਜਿਹਾ ਰੌਲਾ ਪਾਇਆ, ਤਾਂ ਹੁਣ ਝਾੜੂ ਵਾਲਿਆਂ ਦੀ ਰਾਜਨੀਤੀ ਨੇ ਕਹਿੰਦੇ ਇੱਥੇ ਇੱਕ ਵੱਡਾ ਮਸਲਾ ਖੜਾ ਕੀਤਾ। ਇਹ ਵੀ ਇੱਕ ਮੁੱਦਾ, ਇਹ ਵੀ ਇੱਕ ਮੁੱਦਾ, ਕਹਿੰਦੇ ਕਿਸੇ ਸਿਆਸੀ ਲੀਡਰ ਦਾ ਵੀ ਇਹਦੇ ਪਿੱਛੇ ਕੋਈ ਹੱਥ ਹੈ, ਮਨੋਰਥ ਸੀ। ਤਾਂ ਇਹ ਹਾਲਾਤ ਜਿਹੜੇ ਇਸ ਵਕਤ ਇੱਥੇ ਬਣੇ ਹੋਏ ਆ, ਬੜਾ ਭਿਆਨਕ ਮੰਜ਼ਰ ਸੀ। ਹੁਣ ਸਥਿਤੀ ਕੰਟਰੋਲ ਦੇ ਵਿੱਚ ਆਈ ਹੈ। ਹੁਣ ਜਿਹੜੀ ਫੋਰਸ ਹੈ ਉਹ ਜਿਹੜੇ ਹਮਲਾਵਰ ਸੀ, ਧਰਨਾਕਾਰੀ ਸੀ, ਉਹਨਾਂ ਨੂੰ ਜ਼ਰੂਰ ਲੱਭ ਰਹੀ ਹੈ, ਪਰ ਇੱਕ ਵਾਰ ਸਥਿਤੀ ਬਹੁਤ ਭਿਆਨਕ ਹੋ ਗਈ ਸੀ। ਆਮ ਲੋਕਾਂ ਦੀਆਂ ਵੀ ਗੱਡੀਆਂ ਭੰਨੀਆਂ ਗਈਆਂ, ਮੀਡੀਆ ਦੀਆਂ ਵੀ ਗੱਡੀਆਂ ਭੰਨੀਆਂ ਗਈਆਂ, ਪੁਲਿਸ ਤੇ ਵੀ ਸੱਟਾਂ ਵੱਜੀਆਂ। ਪਰ ਇੱਕ ਘਟਨਾ ਤੋਂ ਪੁਲਿਸ ਵੀ ਡਰਦੀ ਹੈ ਕਿ ਬਹਿਬਲ ਕਲਾਂ ਕਾਂਡ ਹਾਲੇ ਤੱਕ ਪੁਲਿਸ ਦੇ ਲੋਟ ਨਹੀਂ ਆਇਆ, ਤੇ ਜੇਕਰ ਅਜਿਹੀ ਘਟਨਾ ਇੱਥੇ ਵਾਪਰਦੀ, ਇਹ ਚੀਜ਼ ਤੋਂ ਜ਼ਰੂਰ ਜਿਹੜਾ ਪੁਲਿਸ ਨੇ ਇੱਥੇ ਬਚਾਅ ਰੱਖਿਆ ਕਿ ਕਿਸੇ ਦਾ ਜਾਨੀ ਨੁਕਸਾਨ ਇੱਥੇ ਨਹੀਂ ਹੋਣ ਦਿੱਤਾ, ਕਿਸੇ ਦਾ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੋਣ ਦਿੱਤਾ।